ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਹੌਸਲੇ ਸਾਡੇ ਤੋਂ ਘਬਰਾਈ ਜਾਣਾ ਸੂਬਿਆ, ਕਾਇਰ ਤੂੰ ਕਾਇਰਤਾ ਦਿਖਾਈ ਜਾਣਾ ਸੂਬਿਆ। ਮਰਨਾ ਤੇ ਜ਼ਿੰਦਗੀ ਦਾ ਸੱਚ ਫੈਸਲਾ ਏ, ਯੋਧਿਆਂ ਨੂੰ ਮੌਤ ਤੋਂ ਡਰਾਈ ਜਾਣਾ ਸੂਬਿਆ। ਇਹ ਪਾਪੀਆਂ ਦੇ ਮਹਿਲ ਜਿਹੜੇ ਉੱਜੜੇ, ਛੋਟੇ ਕੱਦ ਨਾਲ ਰੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਭੱਜ ਕੇ ਮੈਂ ਦਾਦਾ ਜੀ ਦੀ ਬੁੱਕਲ 'ਚ ਵੜੂੰਗਾ, ਰੱਜ ਰੱਜ ਦੇਖਣਾ ਤੇ ਬਾਹਲਾ ਲਾਡ ਕਰੂੰਗਾ। ਦਾਦੀ ਜੀ ਦੀ ਦੱਸੂੰਗਾ ਪਿਆਰ ਦੀਆਂ ਗੱਲਾਂ, ਉਹਨਾਂ ਨੂੰ ਵੀ ਸੱਦ ਲਵੋ ਕੋਲ, ਜਿੱਦ ਫੜੂੰਗਾ। ਲਾਲਾਂ ਦੇ ਆ ਚਰਨਾਂ 'ਚ ਅੱਥਰੂ, ਸਿੰਘ ਜੀਤ ਕਹਿ ਕੇ ਡੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਤੁਹਾਡੇ ਨਾਲੋਂ ਪਹਿਲਾਂ ਵੱਡੇ ਵੀਰ ਜੀ, ਅੱਜ ਦਾਦਾ ਜੀ ਦੇ ਕੋਲ ਜਾਣਾ ਮੈਂ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸੋਹਣੇ।